ਵੀਡੀਓ ਬਣਾ ਰਹੇ ਹਾਂ ਮੇਰੀ ਬੇਨਤੀ ਹੈ ਕਿ ਸਾਰੇ ਜੀ ਬਿਠਾ ਕੇ ਸਾਰੇ ਬੈਠੇ ਬੈਠੇ ਪਿੱਛੇ ਸਾਡੇ ਤੋਂ ਥੋੜਾ ਦੂਰ ਬੈਠੋ। ਭਾਜੀ ਨਗਰ ਤੋਂ ਜਿਹੜਾ ਪਟਿਆਲਾ ਗੁਰਦੁਆਰਾ ਟੀਵੀ ਸਾਹਿਬ ਦੇ ਵਿੱਚ ਪਾਵਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਪਿਆਜੁਆ ਸਰਬੱਤ ਸੰਗਤ ਗੱਲਬਾਤ ਕੇ ਖਤੇ ਬਲਾਓ ਵਾਲੇ ਨੂੰ ਵੀ ਆਇਆ ਖਲਸਾ ਇੱਕ ਗੈਰ ਜ਼ਰੂਰੀ ਵਿਵਾਦ ਖੜਾ ਹੋਇਆ ਸੀ ਮੰਦਪਾ ਦਾ ਉਸ ਨੂੰ ਗੁਰੂਗੀਆਂ ਸੰਗਤਾਂ ਦੇ ਔਰ ਸਿੱਖ ਭੰਗੀਆਂ ਵੱਲੋਂ ਜਥੇਬੰਦੀਆਂ ਦੇ ਨੁਮਾਇੰਦਿਆਂ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜੀਆਂ ਦੇ ਅਸ਼ੀਰਵਾਦ ਦੇ ਸਦਕਾ ਪ੍ਰਸ਼ਾਸਨ ਦੀ ਮੌਜੂਦਗੀ ਦੇ ਵਿੱਚ ਪੁਲਿਸ ਔਰ ਸਰਵ ਪ੍ਰਸ਼ਾਸਨ ਨਗਰ ਦੀ ਪੰਚਾਇਤ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਉਹਨੂੰ ਕੁਝ ਇਸ ਤਰ੍ਹਾਂ ਨਿਜਠਿਆ ਕਿ ਉਹਦੇ ਜਿਹੜੇ ਵਤੇ ਪਾਏ ਗਏ ਆ ਉਹ ਆਪਜੀ ਸੰਗਤ ਦੇ ਸਨਮੁਖ ਅਸੀਂ ਪੜ੍ਹ ਕੇ ਸੁਣਾਉਣ ਲੱਗੇ ਆ ਉਹਨਾਂ ਨੂੰ ਜਿੱਥੇ ਤੁਸੀਂ ਸੁਣਨਾ ਹੈ ਤੇ ਜਿਹੜੀ ਨਗਰ ਦੀ ਸੰਗਤ ਹੈ ਉਹਦੀ ਇੱਕੇ ਡਿਊਟੀ ਬਣਦੀ ਆ ਵੀ ਉਹ ਨਗਰ ਦੇ ਵਿੱਚ ਇਹਨਾਂ ਮਤੇਆਂ ਦੇ ਬਾਰੇ ਵਿੱਚ ਜਿੱਥੇ ਵੀ ਕਿਤੇ ਸਮਾਂ ਲੱਗਦਾ ਉਹਦਾ ਪ੍ਰਚਾਰ ਕਰੇ ਤਾਂ ਕਿ ਘਰ-ਘਰ ਦੇ ਵਿੱਚ ਇਹ ਜੋ ਮਤੇ ਇਥੇ ਪਾਏ ਗਏ ਆ ਇਹ ਘਰ-ਘਰ ਦੇ ਵਿੱਚ ਮਤੇ ਸੰਗਤਾਂ ਦੇ ਸਨਮੁਖ ਔਰ ਧਿਆਨ ਗੋਚਰ ਹੁਣ ਤੇ ਇਹ ਇਥੇ ਗਾੜਦਵਾਰੀ ਦੇ ਅੰਦਰ ਨਾ ਰਹਿ ਜਾ। ਸੋ ਸਭ ਤੋਂ ਪਹਿਲਾਂ ਜਿਹੜਾ ਪਤਾ ਪਾਇਆ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਜ ਮਿਤੀ 11-9-2024 ਦਿਨ ਬੁੱਧਵਾਰ ਨੂੰ ਗੁਰਦੁਆਰਾ ਟਿੱਕੀ ਸਾਹਿਬ ਪਿੰਡ ਤਹੂੜ ਜਿਲ੍ਹਾ ਪਟਿਆਲਾ ਵਿਖੇ ਸਮੂਹ ਸੰਗਤਾਂ ਸਮੂਹ ਜਥੇਬੰਦੀਆਂ ਗ੍ਰੰਥੀ ਸੁਭਾਵਾਂ ਦੀ ਇਕੱਤਰਤਾ ਹੋਈ। ਇਸ ਸਮੇਂ ਨਿਮਨ ਮਤੇ ਸਰਬਸੰਮਤੀ ਨਾਲ ਪਾਸ ਕੀਤੇ ਗਏ। ਨੰਬਰ 1 ਗੁਰਦੁਆਰਾ ਸਾਹਿਬ ਦੇ ਗ੍ਰੰਥੀ ਬਾਬਾ ਵਰਮਾ ਸਿੰਘ ਜੀ ਪਹਿਲਾ ਵਾਰ ਗ੍ਰੰਥੀ ਸਿੰਘ ਦੀ ਡਿਊਟੀ ਲਿਭਾਉਂਦੇ ਰਹੇ ਗਏ ਅਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀ ਨਗਰ ਦੀ ਸੰਗਤ ਅਤੇ ಗ್ರಾಮ ਪੁਰਚਾਇ ਇਹਨਾਂ ਨੂੰ ਸਹਿਯੋਗ ਅਤੇ ਸਨਮਾਨ ਦੇਣਗੇ ਨੰਬਰ 2 ਗੁਰਦੁਆਰਾ ਸਾਗਰ ਦੀ ਮੇਲਗੰਦ ਤੋਂ ਲਾਲ ਰੰਗ ਦਾ ਪੱਥਰ ਲਗਾ ਕੇ ਗੁਰਵੰਤ ਅਨੁਸਾਰੀ ਕਰਤ ਕੀਤਾ ਜਾਂਦਾ ਹੈ ਇਹ ਪੱਥਰ ਪੰਚਾਇਤ ਅਤੇ ਗੁਰਦੁਆਰਾ ਸਾਗਰ ਦੀ ਪ੍ਰਬੰਧਕ ਕਮੇਟੀ ਸੰਗਠਨ ਦੇ ਸੰਜੋਗ ਨਾਲ ਉਤਾਰਨ ਦਾ ਕੰਮ ਕਰੇਗੀ ਨੰਬਰ 3 ਜੋ ਬਾਬਾ ਜੀ ਦੀ ਸਮਾਰ ਵਰ ਦੇ ਪਾਸੇ ਬਣੀ ਆ ਉਹ ਸਮਾਰ ਦੇ ਬਾਰੇ ਵਿੱਚ ਬਾਬਾ ਜੀ ਦੀ ਸਮਾਰ ਦੇ ਆੜੇ ਦੁਆਲੇ ਥੜੇ ਦੇ ਮਾਰ ਨਾਲ ਕੰਮ ਲਗਾ ਕੇ ਬਾਦਖੂਮਾ ਦੇ ਕੋਲ ਦੀ ਅਗੋ ਰਸਤਾ ਦਿੱਤਾ ਜਾਵੇ ਇਹ ਰਸਤਾ ਪ੍ਰਬੰਧਕ ਕਮੇਟੀ ਦੇਵੇ ਨੰਬਰ 4 ਪੁਰਾਣੇ ਦਰਬਾਰ ਸਾਹਿਬ ਦੀ ਇਮਾਰਤ ਦੀ ਮਰਯਾਦਾ ਨੂੰ ਸਾਰ ਵਧਾ ਕੇ ਜਿਵੇਂ ਆਮ ਲੋਕੀ ਕਹਿੰਦੇ ਆ ਢੋਣਾ ਆਪਾਂ ਗੁਰਮਤਿ ਮਰਜ਼ਾਦਾ ਅਨਸਾਰ ਕਿਹੜੇ ਆ ਵਧਾਉਣਾ ਮਰਜ਼ਾਦਾ ਅਨਸਾਰ ਵਧਾ ਕੇ ਗੁਰਦੁਆਰਾ ਪ੍ਰਬੰਧਕ ਕਮੇਟੀ ਨਿਸ਼ਾਨ ਸਾਹਿਬ ਦੀ ਸੇਵਾ ਜਾਂ ਕੋਈ ਵੀ ਕਾਰਜ ਉੱਤੇ ਗੁਰਮਤਿ ਦਾ ਕਰ ਸਕੇ ਨੰਬਰ 5 ਨਗਰ ਦੇ ਕਿਸੇ ਵਿਅਕਤੀ ਨੂੰ ਜੇਕਰ ਬਾਬਾ ਵਰਮਾ ਸਿੰਘ ਜੀ ਤੇ ਕੋਈ ਇਤਰਾਜ਼ ਹੋਵੇਗਾ ਤਾਂ ਉਹ ਸਿੱਧਾ ਬਾਬਾ ਵਰਮਾ ਸਿੰਘ ਜੀ ਨੂੰ ਕਹਿਣ ਦੀ ਥਾਂ ਦੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਸ਼ਿਕਾਇਤ ਕਰੇਗਾ ਅਤੇ ਪ੍ਰਬੰਧਕ ਕਮੇਟੀ ਉਹ ਖਪੜਾਦ ਕਰਕੇ ਉਹਦੇ ਤੇ ਕਾਰਵਾਈ करूਗੀ ਇਹ ਨਾ ਹੋਵੇ ਵੀ ਜਰਸੀ ਦੇ ਵਿੱਚ ਐਵੇਂ ਦੋ ਬੰਦੇ ਉੱਠ ਕੇ ਦੇ ਬਾਬਾ ਜੀ ਨੂੰ ਆ ਕੇ ਤਾੜਨਾ ਕਰਦਿਆਂ ਤੁਸੀਂ ਆਹ ਕਰਦਾ ਤੁਸੀਂ ਆਹ ਕਰਦਾ ਤੁਸੀਂ ਇਹੋ ਕਹਿੰਦਾ ਤੁਸੀਂ ਉਹ ਕਹਿੰਦਾ ਜੇ ਉਹਨਾਂ ਨੂੰ ਕੋਈ ਇਤਰਾਜ਼ ਹੈ ਤੇ ਪ੍ਰਬੰਧਕ ਕਮੇਟੀ ਦੇ ਕੋਲੋਂ ਆਉਣੀ ਸ਼ਿਕਾਇਤ ਕਰਨੀ ਹੈ ਨੰਬਰ 6 ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 7/2024 ਨੂੰ ਪਾਏ ਮਤੇ ਦੀ ਤਾਇਰ ਕੀਤੀ ਜਾਂਦੀ ਹੈ ਉਹ ਮਤਾ ਇਹ ਪਾਇਆ ਸੀ ਕਿ ਜੇ ਕੋਈ ਗੁਰਦੁਆਰਾ ਸਭ ਤੋਂ ਮਹਾਰਾਜਿਆਂ ਦਾ ਸਰੂਪ ਲੈ ਕੇ ਜਾਣਾ ਚਾਹੁੰਦਾ ਦੇਖੋ ਜਿੰਮੇਵਾਰੀ ਸਾਰੀ ਗਰੰਟੀ ਸੀ ਵਧੀਆ ਉਹਦੇ ਵਿੱਚ ਇੱਕ ਚੀਜ਼ ਹੋਰ ਵਾਦਾ ਕੀਤਾ ਗਿਆ ਕਿ ਜੇਕਰ ਕੋਈ ਵਿਅਕਤੀ ਬਾਬਾ ਬਰਮਾ ਸਿੰਘ ਜੀ ਤੋਂ ਪਾਠ ਨਹੀਂ ਕਰਾਉਣਾ ਚਾਹੁੰਦਾ ਤੇ ਲੋ ਕਈ ਵਾਰੀ ਇਹ ਹੁੰਦਾ ਕਿ ਅਸੀਂ ਬਾਬਾ ਜੀ ਤੋਂ ਪਾਠ ਨਹੀਂ ਕਰਾਉਣਾ ਅਸੀਂ ਆਪਣੇ ਪੱਤਰ ਤੇ ਕਈ ਵਾਰੀ ਕਿਸੇ ਦਾ ਕਿਸੇ ਦਾ ਗਰੰਟੀ ਹੁੰਦਾ ਜਾਂ ਕੋਈ ਹੋਰ ਉਹਨਾਂ ਦੇ ਪਰਿਵਾਰਕ ਮੈਂਬਰਾਂ ਚੋਂ ਕੋਈ ਹੁੰਦਾ ਉਹਦੇ ਤੋਂ ਸਹਿਜ ਪਾਠ ਗੱਡਵਾ ਸਾਹਿਬ ਕਰਾਉਣਾ ਚਾਹੁੰਦਾ ਤਾਂ ਉੱਥੇ ਕੀ ਹੈ ਦੇਖੋ ਇਹ ਵੀ ਇੱਕ ਅੱਜ ਜਿਹੜੇ ਸਰਕਾਰ ਪਰਸ਼ ਇਕੱਠੇ ਹੋਏ ਆ ਸਰਪੰਚ ਸਾਹਿਬ ਨਗਰ ਦੀ ਸੰਗਤ ਇਹ ਮੈਂ ਸਮਝਦਾ ਕਿ ਉਹਨਾਂ ਦੇ ਗੁਰੂ ਸਾਹਿਬ ਦੀ ਕਿਰਪਾ ਹੀ ਆ ਵੀ ਉਹਨਾਂ ਨੇ ਕਮਜਾ ਨਹੀਂ ਕੀਤਾ ਕਿਸੇ ਗੱਲ ਦੇ ਇਹ ਵੀ ਸੱਤਵੇਂ ਪਾਠ ਕਰਾਉਦੇ ਹੋਰ ਕਿਸੇ ਨੂੰ ਪਾਠ ਸੀ ਕਰਣੀ ਨਹੀਂ ਦਿੰਦੇ ਨਾਲ ਇਹ ਵੀ ਦਰਿਆਨ ਦੀ ਦਿਖਾਈ ਹੈ ਗੁਰਮਤ ਦੇ ਅਨੁਸਾਰ ਜੋ ਹੋਣੀ ਚਾਹੀਦੀ ਆ ਵੀ ਜੇ ਕੋਈ ਪਾਠ ਪਾਵਾ ਜੀ ਤੋਂ ਨਹੀਂ ਕਰਾਉਣਾ ਚਾਹੁੰਦਾ ਉਹ ਫਿਰ ਗੁਲਾਮ ਨਹੀਂ ਸਾਡਾ ਬਾਉਂਡਰੀ ਨੂੰ ਪੂਰ ਅਜ਼ਾਦੀ ਵੀ ਆ ਕਿਸੇ ਨੂੰ ਹੋਰ ਪਾਠ ਕਰਾਵੇ ਪਰ ਉਹਦੇ ਵਿੱਚ ਇੱਕ ਨੁਕਤਾ ਰਹਿ ਗਿਆ ਗਿਆ ਇਹ ਕਿ ਸ਼ਰਤ ਰੱਖੀ ਗਈ ਹੈ ਉਹ ਕੀ ਹੈ ਕਿ ਜੇਕਰ ਕੋਈ ਜਰਸੀ ਬਾਬਾ ਹਰਮਨ ਸਿੰਘ ਜੀ ਨੂੰ ਫਾਰਕ ਨਹੀਂ ਕਰਵਾਉਣਾ ਚਾਹੁੰਦਾ ਤਾਂ ਗੁਰਦੁਆਰਾ ਕਮੇਟੀ ਨੂੰ ਲਿਖਤੀ ਤੌਰ ਤੇ ਜ਼ਿੰਮੇਵਾਰੀ ਪੰਚਾਇਤ ਦੀ ਲੈਟਰ ਹੈਡ ਤੇ ਲਿਖਤੀ ਜ਼ਿੰਮੇਵਾਰੀ ਦੇ ਕੇ ਤੇ ਗੁਰੂ ਸਾਹਿਬ ਦੇ ਸਰੂਪ ਲੈ ਜਾਣਗੇ ਮਤਲਬ ਕਿਉਂਕਿ ਅਕਾਲ ਤਖਤ ਦਾ ਸਬੰਦੋ ਕਿਹਾ ਗਿਆ ਵੀ ਜੇ ਗੁਰੂ ਸਾਹਿਬ ਦੇ ਸਰੂਪ ਦੀ ਕੋਈ ਬੇਅਦਬੀ ਜਾਂ ਕਿਸੇ ਸਿੱਖ ਨੂੰ ਕੋਈ ਦੁਰਘਟਾ ਇਸ ਤਰ੍ਹਾਂ ਦੀ ਵਾਪਰਦੀ ਆ ਉਹਦੀ ਜ਼ਿੰਮੇਵਾਰੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਦੀ ਔਰ ਰਣਜੀਤ ਸਿੰਘ ਦੀ ਆ ਇਸ ਕਰਕੇ ਇਸ ਚੀਜ਼ ਨੂੰ ਰੋਕਣ ਦੇ ਲਈ ਗੁਰੂ ਸਾਹਿਬ ਦੇ ਸਰੂਪ ਨੇ ਜਿਹੜੇ ਉਹਨਾਂ ਦੇ ਦਰਸ਼ਨ ਕਰਕੇ ਇੱਥੋਂ ਲੈ ਚੜ ਗਏ ਆ ਵੀ ਤੇ ਜਦੋਂ ਬਾਕਸ ਮਾੜੀਆਂ ਤੇ ਸੂਬਾ ਸਰਕਾਰ ਸਾਹਿਬ ਇੱਥੇ ਸੁਭਾਇਮਾਨ ਕਰਨ ਆਉਣਗੇ ਪਰ ਬਾਬਾ ਜੀ ਜਾਂ ਕੋਈ ਵੀ ਜਿੰਮੇਵਾਰ ਵਿਅਕਤੀ ਸਰੂਪਾਂ ਦੇ ਦਰਸ਼ਨ ਕਰਕੇ ਉਹਨਾਂ ਵਿਅਕਤੀਆਂ ਦੀ ਹਾਜ਼ਰੀ ਦੇ ਵਿੱਚ ਤੇ ਗੁਰੂ ਸਾਹਿਬ ਜੀ ਨੂੰ ਅਰਦਾਸ ਕਰਕੇ ਉਹ ਮੌਜੂਦਮ ਕਰ ਲੈਣਗੇ ਸੋ ਉਪਰ ਦੇ 6 ਉਤੇ ਪਾਏ ਅਗੇ ਆਪਾਂ ਉਪਰ ਸਾਰੇ ਬੰਦੇ ਨਿਯਮ ਅਨੁਸਾਰ ਸੰਗਤਾਂ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੇ ਇਮਾਨੀ ਇੱਕ ਕਰਤੀ ਮਾਨਯੋਗ ਐਸਐਸਓ ਪਟਨਾ ਰਾਜੀ ਪ੍ਰਸ਼ਾਸਨ ਨੂੰ ਅਤੇ ਕੱਢ ਸ਼੍ਰੀ ਨੰਮਾ ਸਾਹਿਬ ਨੂੰ ਦਿੱਤੀ ਜਾਵੇਗੀ ਇੱਕ ਕਰਤੀ ਮਾਨਯੋਗ ਡੀਐਸਪੀ ਪਟਨਾ ਇੱਕ ਕਰਤੀ ਮਾਨਯੋਗ ਡੀਐਸਪੀ ਸਪੈਸ਼ਲ ਪਟਿਆਲਾ ਨੂੰ ਦਿੱਤੀ ਗਈ ਤੇ ਮਾਨਯੋਗ ਤਹਿਸੀਲਦਾਰ ਸਾਹਿਬ ਰਾਜੀ ਇੱਕ ਕਰਤੀ ਮਾਨਯੋਗ ਡਿਪਟੀ ਕਿਸ਼ੋਰ ਪਟਿਆਲਾ ਨੂੰ ਅੱਜ ਆਪਾਂ ਦੇ ਰਹੇ ਹਾਂ ਤੇ ਤਹਿਸੀਲਦਾਰ ਸਾਹਿਬ ਇੱਥੇ ਆਏ ਹੋਏ ਆ ਉਹਨਾਂ ਨੂੰ ਜੀਓ ਆਇਆਂ ਕਹਿੰਦੇ ਤੇ ਥੱਲੇ ਸਾਰੇ ਜਿਹੜੇ ਬੁਣੇ ਤੇ ਬਾਕੀ ਸੰਗਤ ਨੂੰ ਵੀ ਬੇਨਤੀ ਹੈ ਵੀ ਕਾਲੇ ਨਾ ਬੈਓ ਹੁਣ ਜਿਹਨੇ ਵੀ ਤੁਸੀਂ ਆਏ ਹੋ ਤੁਸੀਂ ਆਪਦੇ 10 ਕਰਨ ਤੇ ਕੋਸ਼ਿਸ਼ ਕਰੋ ਵੀ ਆਪਦੇ ਮੋਬਾਈਲ ਉੱਪਰ ਉਹਦੇ ਦੇਖ ਕੇ ਦੇਖੇ ਜਾਓ ਤੇ ਕਿੰਨਾ ਸਾਰਿਆਂ ਦੀ ਫੋਟੋਆਂ ਆਪਾਂ ਲੱਗੀਆਂਗੇ ਜਿਸ ਤਰ੍ਹਾਂ ਜਿਵੇਂ ਜਿਸ ਵਾਸਤੇ ਕਰਦੇ ਆ ਕਿ ਸਾਨੂੰ ਦੇ ਦੇਗੇ ਤੇ ਬਾਕੀ ਸਰਪੰਚ ਸਾਹਿਬ ਤੁਹਾਡਾ ਸਾਰੇ ਸੰਗਤ ਦਾ ਆਇਆ ਬਹੁਤ ਧੰਨਵਾਦ ਕਰਨਗੇ ਵੀ ਬਾਰ ਨੂੰ ਸਰਪੰਚ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਦੀ ਖਤੇ ਪਹਿਲਾਂ ਤਾਂ ਮੈਂ ਸਾਰੇ ਸਮੂਹ ਸਿੱਖ ਸੰਗਤ ਦਾ ਕੋਲ ਕੋਲ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਹ ਮਸਲਾ ਬੜੇ ਹੀ ਨਿਮਰਤਾ ਸਹਿਤ ਧੰਗ ਨਾਲ ਬੈਠ ਕੇ ਨਵੇੜਿਆ ਸੋ ਬਾਕੀ ਰੈਜ਼ਿਡੈਂਟ ਜਿਹੜੀ ਇਹ ਮਤ ਹੈ ਨਹੀਂ ਹੈ ਸੋ ਬਤਵੇ ਬਾਬਾ ਜੀ ਨੇ ਕਿਹਾ ਵੀ ਜਿੰਨੀ ਸੰਗਤ ਅੱ체 ਬੈਠੀ ਹੈ ਉਹ ਸਾਰਾ ਇਹ ਨਹੀਂ ਕਿ ਆਪਾਂ ਅੱਜ ਆਏ ਆ ਤਾਂ ਬਸ ਇੱਥੇ ਅੱਧਾ ਘੰਟਾ ਦੇਖ ਲਿਆ ਤੇ ਆਪਾਂ ਬਾਹਰ ਜਾ ਕੇ ਫੇਰ ਹੋਰ ਗੱਲ ਕਰਾਂਗੇ ਸੋ ਮੈਂ ਉਹ ਇੱਕ ਸਾਰੀ ਮੇਰੀ ਨਗਰ ਦੀ ਸੰਗਤ ਨੂੰ ਇਹ ਜੀ ਕਰਨਾ ਚਾਹੁੰਦਾ ਵੀ ਜੋ ਅੱਜ ਜਿਹੇ ਗੱਲ ਹੋਈ ਹੈ ਇਹ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦੇ ਹਜ਼ੂਰੀ ਵਿੱਚ ਹੋਈ ਹੈ ਸੋ ਆਪਾਂ ਸਾਰੇ ਸਾਰੀ ਸੰਗਤ ਲਈ ਇੱਕ ਇਹ ਨੂੰ ਬੰਦ ਇਸ ਤੇ ਫੁੱਲ ਚੜ੍ਹਨੇ ਲਈ ਕਿਉਂਕਿ ਬਾਰ-ਬਾਰ ਨੌਜਵਾਨਾਂ ਕੋਲੇ ਟਾਈਮ ਹੁੰਦਾ ਆਉਂਦਾ ਬਾਕੀ ਬਹੁਤ ਸਾਰੇ ਸਪੂਤ ਜਿਹੜੇ ਉਹਦੇ ਨਾਲ ਨੇ ਪ੍ਰਸ਼ਾਸਨ ਦੇ ਕਿਸੇ ਕੋਲੇ ਟਾਈਮ ਨਹੀਂ ਹੁੰਦਾ ਸੋ ਜਿੰਨੀ ਇਹ ਅੱਜ ਇਹ ਵੈਸੇ ਲਾਗੂ ਹੋਇਆ ਜਿਹੜੇ ਕਲਤਖ ਸਾਹਿਬ ਨੂੰ ਵੀ ਜਾ ਰਹੇ ਨੇ

ਸੋ ਵਾਲੇਪੁਰ ਜੀ ਦਾ ਕਾਚਾ ਵਾਲੇਪੁਰ ਜੀ ਦੀ ਹਦ ਹੈ ਹਾਂ ਜੀ ਇੱਕ ਥੋੜਾ ਜਿਹਾ ਗਵਿਹਰ ਮਸਲਾ ਹੈ ਬਹੁਤ ਜ਼ਿਆਦਾ ਗਵਿਹਰ ਹੋ ਉਹਦੇ ਬਾਰੇ ਵਿੱਚ ਸਰਕਾਰ ਦੇ ਮਹਾਰਤਪੁਰਖ ਬਾਬਾ ਅਨੁਜੇਤ ਸਿੰਘ ਜੀ ਮਹਾਜਾ ਕੋ ਆਪ ਜੀ ਨਾਲ 2 ਮਿੰਟ ਦੀ ਵਿਚਾਰ ਸਾਨੂੰ ਸੁਣਾਣਗੇ ਸਾਰੇ ਬਰੇ ਬਣ ਸੁਣੇ ਥੈਂਕ ਯੂ ਥੈਂਕ ਯੂ ਜਿਨ੍ਹਾਂ ਨੇ ਦਸਤਕ ਕੀਤੀ ਸੀ ਪੈਲਕੀ ਦੇ ਕੋਲ ਜੀ ਗੁਰੂ ਜੀ ਸਾਡੇ ਨਿਵਾਜੀ ਸਾਹਿਬ ਜੀ ਗੱਲ ਕਰਦੇ ਫਤਿਹ ਬਲਵਾਰ ਜੀ ਦਾ ਆਪ ਸਰਬਾਨ ਗੁਰੂ ਜੀ ਕਿਤੇ ਬੈਠੇ ਹੋਏ ਸੰਗਤ ਦੇ ਸਾਹਮਣੇ ਇੱਕ ਮਸਲਾ ਆਇਆ ਤੁੱਬਤੇ ਬੋਲ ਅਲਵਾਉਂ ਕਿਹਾ ਉੱਥੇ ਦਾ ਕੋਈ ਸਾਧ ਹੈ ਹੱਥ ਮਿਲਣਾ ਨਹੀਂ ਨਰਾਨਾ ਮੋਲੇ ਉਹ ਜਿੱਥੇ ਵੀ ਕੋਈ ਬਿਲਡਿੰਗ ਬਣਦੀ ਹੈ ਕੋਈ ਮਕਾਨ ਤਿਆਰ ਕਰਦਾ ਕੋਈ ਦੁਕਾਨ ਤਿਆਰ ਕਰਦਾ ਕੋਈ ਮੰਦਰ ਬਣਾਉਂਦਾ ਹੈ ਉਹ ਜਾ ਕਰਕੇ ਗੁੱਟਾ ਸਾਹਿਬ ਉਹ ਨਿਉਨ ਦੇ ਵੀ ਚਾਲ ਦਿੰਦਾ ਹੈ ਇੱਥੇ ਪਿੰਡ ਦੇ ਵਿੱਚ ਵੀ ਮੰਦਰ ਬਣਿਆ ਸੀ ਉਹਦੇ ਦੇਵਾਂ ਦੇ ਵਿੱਚ ਵੀ ਜਾ ਕਰਕੇ ਉਹਨੇ ਨੇਤਲੀਮ ਦੀ ਪੋਥੀ ਅਲੇ ਇਟਾਂ ਦੇ ਵਿੱਚ ਲਪੇਟੇ ਸੀ ਇੱਥੇ ਬਰਗੁਆ拉 ਦੇ ਜੰਮਵਾਰ ਅਰੰਧਰ ਖਲੋਤੇ ਨੇ ਜਦੋਂ ਇਹਨਾਂ ਕੋਲੋਂ ਫੋਨ ਆਇਆ ਤੇ ਇਹਨਾਂ ਨੇ ਜਾ ਕਰਕੇ ਕਢਾ ਪਿਆ ਤੇ ਲੈ ਆਏ ਉਹਨਾਂ ਪਾਤਰਾ ਪਿੱਛੇ ਦਾ ਹੈ ਉਹ ਜੇ ਤੱਕ ਅੱਡਾ ਸ ਹੈ ਇਹਨਾਂ ਸੰਬੰਧ ਕੋਣ ਕਿਸੇ ਦੇ ਵੀ ਕੋ ਬਾਹਰ ਰੋਡ ਜੀ ਸੰਤ ਸੰਤ ਬੋਲ ਸੇਲਰ ਕੋਈ ਪਾਤਣਾ ਆਪਾਂ ਸਾਰੇ ਨੇ ਹੁਣ ਉੱਥੇ ਜਾਣਾ ਸਾਰੇ ਗੁਰੂ ਘਰ ਨੂੰ ਮੈਂ ਬੇਨਤੀ ਕਰਾਂਗਾ ਉੱਥੇ ਹੀ ਨੌਦੇ ਵਿੱਚ ਮੁਰਦਾ ਸਾਹਿਬ ਲੱਗਿਆ ਹੋਇਆ ਉਹ ਜਾ ਕੇ ਸੇਲਰ ਦੇ ਮਾਲਕ ਨਾਲ ਆਪਾਂ ਗੱਲ ਕਰਦੇ ਹਾਂ ਮੈਂ ਤਾਂ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀ ਕਿ ਜਾ ਕੇ ਤੁਸੀਂ ਸਾਜੂ ਕੋਲ ਸੋ ਜਾਣ ਦਾ ਜੇ ਨੂੰਪੋਸ ਕਰਕੇ ਦੇਖਣਾ ਕਿਥੇ ਕੀ ਲੱਪਿਆ ਹੋਇਆ ਸਾਰੇ ਸੰਤ ਨੂੰ ਵੇਚ ਗਿਆ ਗੁਰੂ ਦਾ ਨਾਮ ਅੰਦਰ ਨਗਰ ਪਾਣੀ ਚੱਕਰ ਗਿਆ ਸਾਰੇ ਸੰਤ ਨੇ ਆਪਾਂ ਪਾਧਰੇ ਜਾਣਾ ਇਸੇ ਤਰ੍ਹਾਂ ਅਮੇ ਸੋਨਿਹਾਰ ਦਰਿਆ ਕਾਲਾ ਜਾਣ ਦਾ ਜੇ ਦੇਖਣਾ ਕਿ ਗੁਰਦਾ ਸਾਹਿਬ ਕਿਹੜੀ ਨਿਵਾ ਤੇ ਕਿਥੇ ਲੱਪਿਆ ਉਹ ਸਿਰਰ ਦਾ ਮਾਲਕ ਹੀ ਦੱਸੇਗਾ ਜਾਂ ਫਿਰ ਉਹ ਸਾਹਿਬ ਹੀ ਦੱਸੇਗਾ ਕਿਉਂਕਿ ਜਿਹੜੇ ਨਾਮ ਨੇ ਜਿਹੜੇ ਸਿੰਘਾਂ ਨੇ ਦੱਸਿਆ ਉਹ ਵੀ ਆਪਣੇ ਨਾਲ ਦੇ ਸਾਰੇ ਰੇਵਲਾ ਜਿਹੜੇ ਲਾਲ ਟੁਕੜੇ ਵੀ ਉਹ ਸੰਤ ਨੇ ਸ਼ੁਰੂਆਤ ਕਰ ਦਿੱਤੀ ਹੋਣੀ ਕਰ ਲਈ ਹੈ ਜੇ ਕਰ ਲੈਣਗੇ ਉਹਨੂੰ ਲਾਣ ਦੀ ਪਾਈ ਇਹ ਟੁਕੜੀ ਆਪਾਂ ਸਾਰੇ ਲਾ ਦੇਵਾਂਗੇ ਠੀਕ ਹੈ ਬੋਲੇ ਸੋਨਿਆ ਹਰ ਜੀ ਆਵਾਜ਼ ਜਿਹੜੇ ਪ੍ਰਸਾਦਾਂ ਦੇ ਸੀਗਾ ਪ੍ਰਸਾਦਾਂ ਸੇ ਕਹਿੰਦੇ ਬਾਕੀ ਇਹ ਟੁਕੜੇ ਉਹ ਲਾ ਦੋ ਭਾਈ ਨਾਲੇ ਜਿਹੜੇ ਕਰਦੇ ਨੇ ਕਿਰਪਾ ਬੋਲੇ